ਦਿਓਰ ਨੇ ਕੀਤੀ ਭਰਜਾਈ ਨਾਲ ਇਹੋ ਜਿਹੀ ਕਰਤੂਤ ਸੁਣ ਕੇ ਸਭ ਹੈਰਾਨ। ਸਤਿਕਾਰਯੋਗ ਦਰਸ਼ਕੋ, ਜਦ ਵੀ ਕਦੇ ਅਸੀਂ ਆਪਣੀ ਧੀ ਦਾ ਰਿਸ਼ਤਾ ਕਿਸੇ ਪਰਿਵਾਰ ਨਾਲ ਜੋੜਦੇ ਹਾਂ ਤਾਂ ਉਸ ਵਕਤ ਅਸੀਂ ਮੁੰਡੇ ਦਾ ਪੜ੍ਹਾਈ ਲਿਖਾਈ, ਉਸ ਦੀ ਕਮਾਈ ਤੇ ਉਸ ਦੇ ਪਰਿਵਾਰ ਦੇ ਰੁਤਬੇ ਨੂੰ ਤਾਂ ਜ਼ਰੂਰ ਦੇਖਦੇ ਹਾਂ, ਪਰ ਕਈ ਵਾਰ ਅਸੀਂ ਉਸ ਪਰਿਵਾਰ ਦੇ ਸੁਭਾਅ ਬਾਰੇ ਜਾਣਨਾ ਭੁੱਲ ਜਾਂਦੇ ਹਾਂ। ਹੁਣ ਤੁਸੀਂ ਸੋਚੋਗੇ ਵੀ ਇਹ ਗੱਲਾਂ ਅੱਜ ਮੈਂ ਤੁਹਾਡੇ ਨਾਲ ਕਿਉਂ ਕਰ ਰਹੀ ਹਾਂ, ਕਿਉਂਕਿ ਸਾਡੇ ਸਾਹਮਣੇ ਇੱਕ ਇਹੋ ਜਿਹੀ ਘਟਨਾ ਆਈ ਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕੁੜੀ ਦੇ ਸਹੁਰੇ ਪਰਿਵਾਰ ਨੇ ਕੁੜੀ ਦੇ ਨਾਲ ਇਹੋ ਜਿਹਾ ਕੀਤਾ ਜਿਸ ਦੇ ਨਾਲ ਸਾਡੀ ਰੂਹ ਕੰਬ ਉੱਠਦੀ ਹੈ। ਤੇ ਖਬਰ ਦੱਸੀ ਜਾ ਰਹੀ ਹੈ ਜੀ ਕੈਨੇਡਾ ਦੀ, ਜਿੱਥੇ ਕਿ ਇੱਕ ਦਿਓਰ ਨੇ ਆਪਦੀ ਭਰਜਾਈ ਨੂੰ ਸਾੜ ਦਿੱਤਾ। ਮ੍ਰਿਤਕ ਦਾ ਨਾਮ ਹੈ ਜੀ ਮਨਦੀਪ ਕੌਰ। ਮਨਦੀਪ ਕੌਰ ਗੁੱਜਰਵਾਲਾ ਦੀ ਰਹਿਣ ਵਾਲੀ ਸੀ। ਉਹ 6 ਸਾਲ ਪਹਿਲਾਂ ਹੀ ਅੱਖਾਂ ਦੇ ਵਿੱਚ ਬਹੁਤ ਸੁਪਨੇ ਲੈ ਕੇ ਕੈਨੇਡਾ ਗਈ ਸੀ। ਕੈਨੇਡਾ ਦੇ ਵਿੱਚ ਉਹ ਸੈਟਲ ਵੀ ਹੋ ਗਈ ਸੀ ਤੇ ਹੁਣ 8 ਕੁ ਮਹੀਨੇ ਪਹਿਲਾਂ ਉਹਨੇ ਉੱਥੇ ਵਿਆਹ ਵੀ ਕਰਵਾ ਲਿਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦੀ ਵਧੀਆ ਜ਼ਿੰਦਗੀ ਚੱਲ ਰਹੀ ਸੀ। ਪਰ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਕਿ ਉਸਦੇ ਦਿਓਰ ਨੇ ਪਹਿਲਾਂ ਉਸਦੇ ਕਾਰ ਦਾ ਐਕਸੀਡੈਂਟ ਕਰਵਾਇਆ ਤੇ ਉਸ ਤੋਂ ਬਾਅਦ ਆਪਦੀ ਭਰਜਾਈ ਨੂੰ, ਜ਼ਿੰਦਾ ਨੂੰ ਭਰਜਾਈ ਨੂੰ ਉਸ ਕਾਰ ਦੇ ਵਿੱਚ ਸਾੜ ਦਿੱਤਾ। ਸਾੜਨ ਤੋਂ ਬਾਅਦ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਇਸ ਬਾਰੇ ਜਦੋਂ ਪਤਾ ਲੱਗਿਆ ਤੇ ਕਈ ਚੈਨਲ ਇਹ ਵੀ ਦੱਸ ਰਹੇ ਨੇ ਕਿ ਦਿਓਰ ਨੇ ਸਾਰੇ ਸਬੂਤ ਮਿਟਾਉਣ ਦੇ ਲਈ ਉਸ ਕਾਰ ਨੂੰ ਸਾੜ ਦਿੱਤਾ। ਪਰ ਸਾਡੇ ਸਮਾਜ ਵਿੱਚ ਜਿੱਥੇ ਕਿ ਭਰਜਾਈ ਨੂੰ ਦੂਜੀ ਮਾਂ ਮੰਨਿਆ ਜਾਂਦਾ ਹੈ, ਉੱਥੇ ਇਹੋ ਜਿਹੀਆਂ ਜਦੋਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਸਾਨੂੰ ਅਜਿਹਾ ਪ੍ਰਤੀਤ ਹੁੰਦਾ ਕਿ ਸਾਡੇ ਸਮਾਜ ਦੇ ਲੋਕਾਂ ਦਾ ਖੂਨ ਬਿਲਕੁਲ ਸਫੇਦ ਹੋ ਚੁੱਕਿਆ ਹੈ। ਇਹਨਾਂ ਦੇ ਵਿੱਚ ਅਪਣੱਤ, ਪਿਆਰ ਦੀਆਂ ਭਾਵਨਾਵਾਂ ਤਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਇਹੋ ਜਿਹੀਆਂ ਘਟਨਾਵਾਂ ਜਦ ਵੀ ਸਾਡੇ ਸਾਹਮਣੇ ਆਉਂਦੀਆਂ ਤਾਂ ਇੱਕ ਵਾਰ ਤਾਂ ਸਾਡੀ ਰੂਹ ਜ਼ਰੂਰ ਕੰਬ ਉੱਠਦੀ ਆ। ਸਾਡੇ ਪੰਜਾਬੀਆਂ ਨੂੰ ਜਦ ਵੀ ਕਿਤੇ ਬਾਹਰਲੇ ਮੁੰਡੇ ਜਾਂ ਕੁੜੀ ਦਾ ਕੋਈ ਰਿਸ਼ਤਾ ਆਉਂਦਾ ਹੈ ਤਾਂ ਕੁਝ ਇੱਕ ਲੋਕ ਅਜਿਹੇ ਹੁੰਦੇ ਨੇ ਕਿ ਉਹ ਬਿਨਾਂ ਕੁਝ ਸੋਚੇ ਸਮਝੇ ਉਸ ਪਰਿਵਾਰ ਦੀ ਬਿਨਾਂ ਜਾਣਕਾਰੀ ਲਏ ਆਪਣੇ ਧੀ ਜਾਂ ਪੁੱਤਰ ਦਾ ਵਿਆਹ ਉਸ ਪਰਿਵਾਰ ਵਿੱਚ ਕਰ ਦਿੰਦੇ ਆ ਤੇ ਜਿਸ ਤੋਂ ਬਾਅਦ ਕਈ ਵਾਰ ਸਾਨੂੰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਹਨ, ਜਿਸ ਨੂੰ ਵੇਖ ਕੇ ਅਸੀਂ ਹੈਰਾਨ ਵੀ ਹੁੰਦੇ ਹਾਂ ਤੇ ਸਾਨੂੰ ਅਫਸੋਸ ਵੀ ਹੁੰਦਾ ਹੈ ਵੀ ਸਾਡਾ ਸਮਾਜ ਹੁਣ ਕਿੱਧਰ ਨੂੰ ਜਾ ਰਿਹਾ ਹੈ। ਪਰ ਗੱਲ ਸਿਰਫ ਹੁਣ ਇੱਥੇ ਸਾਡੇ ਸਮਾਜ ਦੀ ਨਹੀਂ ਰਹਿ ਗਈ, ਅੱਜ ਕੱਲ੍ਹ ਇਹ ਗਲਤੀ ਜਿਹੜੀ ਸਾਡੀ ਕੁਝ ਸਰਕਾਰ ਦੀ ਵੀ ਆ। ਸਾਡੇ ਅੱਜ ਦੇ ਨੌਜਵਾਨ ਪੀੜ੍ਹੀ ਇੰਨੀ ਕੁ ਜ਼ਿਆਦਾ ਬੇਰੁਜ਼ਗਾਰੀ ਤੋਂ ਜੂਝ ਰਹੀ ਆ ਕਿ ਉਹਨਾਂ ਨੂੰ ਬਾਹਰ ਜਾਣਾ ਇੱਕ ਸੌਖਾ ਤਰੀਕਾ ਲੱਭਦਾ ਹੈ ਪੈਸੇ ਕਮਾਉਣ ਦਾ। ਹੁਣ ਸਾਨੂੰ ਪੈਸੇ ਤਾਂ ਹੁਣ ਸਾਨੂੰ ਚਾਹੀਦੇ ਹੀ ਨੇ, ਸਾਡੀ ਜਿਹੜੇ ਖਾਲੀ ਹੱਥ ਤਾਂ ਜੀ ਮੂੰਹ ਨੂੰ ਵੀ ਨਹੀਂ ਜਾਂਦਾ, ਹੁਣ ਪੈਸਾ ਤਾਂ ਚਾਹੀਦਾ ਹੀ ਆ। ਪਰ ਹੁਣ ਕੀ ਕੀਤਾ ਜਾਵੇ, ਤਾਂ ਇਸ ਤੋਂ ਸੋਚ ਕੇ ਕਈ ਵਾਰ ਆਈਲੈਟਸ ਵਾਲੇ ਮੁੰਡੇ ਕੁੜੀਆਂ ਨੂੰ ਵਿਆਹ ਦਿੱਤਾ ਜਾਂਦਾ ਹੈ। ਕੁੜੀ ਲੱਭ ਲਈ ਜਾਂਦੀ ਹੈ ਜੀ ਵਧੀਆ ਪਰਿਵਾਰ ਦੀ, ਆਈਲੈਟਸ ਕੀਤੀ ਹੋਵੇ, ਮੁੰਡਾ ਪੈਸੇ ਲਾ ਦਿੰਦਾ, ਜਾਂ ਫਿਰ ਮੁੰਡਾ ਜਿਹੜਾ ਹੈ ਆਈਲੈਟਸ ਕਰ ਲੈਂਦਾ ਤੇ ਕੁੜੀ ਦਾ ਪਰਿਵਾਰ ਪੈਸੇ ਲਾ ਦਿੰਦਾ, ਜਾਂ ਫਿਰ ਦੋਵਾਂ ਦੇ ਵਿੱਚ ਕੋਈ ਵੀ ਕੰਟਰੈਕਟ ਮੈਰਿਜ ਹੋ ਜਾਂਦੀ ਆ। ਪਰ ਉਸ ਤੋਂ ਬਾਅਦ ਕਈ ਵਾਰ ਸਾਡੇ ਸਾਹਮਣੇ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਵੀ ਕੁੜੀ ਨੇ ਮੁੰਡੇ ਨੂੰ ਬਾਹਰ ਨਹੀਂ ਬੁਲਾਇਆ, ਮੁੰਡੇ ਨੇ ਖੁਦਕੁਸ਼ੀ ਕਰ ਲਈ, ਜਾਂ ਫਿਰ ਕੁੜੀ ਮੁੰਡੇ ਦੀਆਂ ਡਿਮਾਂਡਾਂ ਤੋਂ ਇੰਨੀ ਕੁ ਦੁਖੀ ਹੋ ਗਈ, ਮੁੰਡੇ ਨੇ ਆਈਫੋਨ ਮੰਗਿਆ, ਬੁਲਟ ਮੰਗਿਆ, ਪੈਸੇ ਮੰਗ ਰਿਹਾ, ਕਿ ਉਹ ਇੰਨੀ ਕੁ ਦੁਖੀ ਹੋ ਗਈ ਕਿ ਉਸਨੇ ਆਤਮ ਹੱਤਿਆ ਕਰ ਲਈ। ਅਜਿਹੀਆਂ ਘਟਨਾਵਾਂ ਤਾਂ ਅੱਜ ਕੱਲ੍ਹ ਮਤਲਬ ਆਮ ਹੋ ਚੁੱਕੀਆਂ ਸਾਡੇ ਸਮਾਜ ਦੇ ਵਿੱਚ। ਸਾਡਾ ਸਮਾਜ ਪਤਾ ਨਹੀਂ ਕਿਸ ਟ੍ਰੈਂਡ ਉੱਤੇ ਚੱਲ ਰਿਹਾ ਕਿ ਇਸ ਦੇ ਵਿੱਚ ਰਿਸ਼ਤਿਆਂ ਦੇ ਪ੍ਰਤੀ ਪਿਆਰ, ਅਪਣੱਤ ਬਿਲਕੁਲ ਖਤਮ ਹੁੰਦੀ ਜਾ ਰਹੀ ਆ। ਇੱਥੇ ਸਰਕਾਰ ਵੀ ਹੁਣ ਪੂਰੀ ਪੂਰੀ ਜ਼ਿੰਮੇਵਾਰ ਆ। ਜੇਕਰ ਸਰਕਾਰ ਪੂਰਾ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਵੇ ਤਾਂ ਕਿਉਂ ਬਾਹਰ ਜਾਣ? ਜੇਕਰ ਸਾਨੂੰ ਇੱਥੇ ਹੀ ਰੋਜ਼ਗਾਰ ਮਿਲ ਜੇ, ਸਾਡੇ ਤਾਂ ਦੇਖੋ ਜੀ, ਮੈਂ ਪਹਿਲਾਂ ਵੀ ਕਹਿੰਦੀ, ਸਹੂਲਤਾਂ ਸਾਡੇ ਇੱਥੇ ਐ ਹੋ ਚੁੱਕੀਆਂ ਜਿਵੇਂ ਕੱਟੇ ਵਾਲਿਆਂ ਦੇ ਘਰੋਂ ਲੱਸੀ ਲੱਭਣਾ। ਜੇਕਰ ਸਾਨੂੰ ਇੱਥੇ ਹੀ ਸਹੂਲਤਾਂ ਮਿਲ ਜਾਣ ਤਾਂ ਬਾਹਰ ਕੋਈ ਕਿਉਂ ਜਾਵੇ? ਪਰ ਜਦ ਵੀ ਮੈਂ ਪਰਿਵਾਰਾਂ ਨੂੰ ਇਹ ਸਮਝਾਉਣਾ ਚਾਹਾਂਗੀ ਜਾਂ ਇੱਕ ਸਲਾਹ ਦੇਣੀ ਚਾਹਾਂਗੀ, ਆਪਦੀ ਛੋਟੀ ਭੈਣ ਸਮਝ ਕੇ ਇਹ ਸਲਾਹ ਜ਼ਰੂਰ ਮੰਨਣਾ ਵੀ ਜਦ ਵੀ ਕਦੇ ਅਸੀਂ ਰਿਸ਼ਤਾ ਕਰਦੇ ਹਾਂ, ਕਿਤੇ ਵੀ ਰਿਸ਼ਤਾ ਜੋੜਦੇ ਹਾਂ ਕਿਸੇ ਵੀ ਪਰਿਵਾਰ ਦੇ ਵਿੱਚ, ਭਾਵੇਂ ਤੁਹਾਡੇ ਕੋਈ ਕੁੜੀ ਹੈ, ਭਾਵੇਂ ਤੁਹਾਡਾ ਮੁੰਡਾ ਹੈ, ਤੁਸੀਂ ਜਦ ਵੀ ਕਦੇ ਉਹਦਾ ਰਿਸ਼ਤਾ ਕਰਨ ਜਾਂਦੇ ਤੇ ਇੱਕ ਵਾਰ ਉਸ ਪਰਿਵਾਰ ਬਾਰੇ, ਉਸ ਦੀ ਸੋਚ ਬਾਰੇ, ਸਮਝ ਬਾਰੇ ਇੱਕ ਵਾਰ ਜ਼ਰੂਰ ਜਾਣ ਲੈਣਾ, ਕਿਉਂਕਿ ਇਹ ਜਿਹੜੇ ਰਿਸ਼ਤਾ ਹੈ, ਵਿਆਹ ਦਾ ਜਿਹੜਾ ਰਿਸ਼ਤਾ ਹੈ, ਇਕੱਲੇ ਮੁੰਡੇ ਜਾਂ ਕੁੜੀ ਦੇ ਵਿਚਕਾਰ ਨਹੀਂ ਹੁੰਦਾ, ਇਹ ਦੋ ਪਰਿਵਾਰਾਂ ਦੇ ਵਿਚਕਾਰ ਹੁੰਦਾ ਹੈ। ਪਰ ਇੱਕ ਵੀ ਜੀ ਅਗਰ ਕੋਈ ਛੋਟੀ ਮੱਤ ਵਾਲਾ ਜਾਂ ਫਿਰ ਗਲਤ ਸੂਝ ਵਾਲਾ ਹੋਵੇ ਤਾਂ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਹਨ ਕਿ ਸਾਨੂੰ ਵੇਖ ਕੇ ਹੈਰਾਨੀ ਹੁੰਦੀ ਆ ਤੇ ਅਸੀਂ ਇਹ ਘਟਨਾਵਾਂ ਵੇਖ ਕੇ ਪਰੇਸ਼ਾਨ ਵੀ ਹੁੰਦੇ ਆ। ਸਾਡਾ ਇੱਕ ਦੂਜੇ ਦੇ ਉੱਤੇ ਭਰੋਸਾ ਉੱਠਣ ਲੱਗ ਜਾਂਦਾ ਹੈ। ਪਰ ਇਹ ਹਰ ਕੋਈ ਲੋਕ ਇੰਨੇ ਮਾੜੇ ਨਹੀਂ ਹੁੰਦੇ, ਬਹੁਤ ਵਧੀਆ ਲੋਕ ਵੀ ਸਾਡੀ ਸੁਸਾਇਟੀ ਵਿੱਚ, ਸਾਡੇ ਸਮਾਜ ਵਿੱਚ ਹੈਗੇ ਨੇ। ਪਰ ਕੁਝ ਕੁ ਲੋਕਾਂ ਕਰਕੇ ਸਾਡਾ ਜਿਹੜਾ ਸਮਾਜ ਹੈ, ਇਹ ਰਿਸ਼ਤੇ ਜੋੜਨ ਲੱਗਾ ਡਰ ਜਾਂਦਾ ਹੈ। ਪਰ ਇਹਦੇ ਵਿੱਚ ਇਹੀ ਕੀਤਾ ਜਾ ਸਕਦਾ, ਬਚਾਅ ਤਾਂ ਇਹੀ ਹੋ ਸਕਦਾ ਹੈ ਵੀ ਅਸੀਂ ਹਮੇਸ਼ਾ ਜਦ ਵੀ ਕਦੇ ਰਿਸ਼ਤਾ ਜੋੜਨਾ ਹੈ, ਉਸ ਵਕਤ ਅਸੀਂ ਪਰਿਵਾਰ ਦੀ ਪੂਰੀ ਜਾਂਚ ਪੜਤਾਲ ਕਰੀਏ, ਵੇਖੀਏ ਕਿ ਪਰਿਵਾਰ ਦੇ ਲੋਕ ਕਿਹੋ ਜਿਹੇ ਨੇ, ਉਹਨਾਂ ਦਾ ਵਤੀਰਾ ਕਿਹੋ ਜਿਹਾ ਹੈ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਤੋਂ ਬਚ ਸਕੀਏ। ਧੰਨਵਾਦ।